ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਸਾਡਾ ਹੋ ਗਿਆ 85ਵਾ ਦਿਨ ਤੇ ਅੱਜ ਅਸੀਂ ਲਾਵਾਂਗੇ ਮਿਹਨਤ। ਦੇਖ ਸਕਦੇ ਆ ਤੁਸੀਂ, ਅੱਜ ਸਾਡੀ ਗਰਾਊਂਡ ਸੁੱਕ ਗਈ ਆ, ਪਰ ਟੋਏ ਪੈ ਗਏ ਆ ਮੀਂਹ ਦਾ ਕਰਕੇ, ਦੇਖ ਸਕਦੇ ਤੁਸੀਂ। ਤੇ ਪਿੱਛੇ ਕੋਣਾਂ ਦੀ ਹੋ ਗਈ ਆ ਤਿਆਰੀ ਤੇ ਕੋਚ ਸਾਹਿਬ ਲੱਗੇ ਆ ਮਿਹਨਤ ਸਟਾਰਟ ਕਰਨ। ਤੇ ਕੱਲ੍ਹ ਆਪਣੇ ਬੱਚੇ ਗਏ ਸੀ ਟੂਰਨਾਮੈਂਟ ਖੇਡਣ ਤੇ ਤੁਹਾਨੂੰ ਅੱਗੇ ਵਲੌਗ 'ਚ ਦੱਸਾਂਗੇ ਤੇ ਉਹਨਾਂ ਨੇ ਕਿਸ ਤਰ੍ਹਾਂ ਦੀ ਪਰਫਾਰਮੈਂਸ ਕੀਤੀ ਤੇ ਬਾਕੀ ਤੁਹਾਨੂੰ ਅੱਗੇ ਵਲੌਗ 'ਚ ਮਿਲਦੇ ਆ ਫਿਰ ਮਿਹਨਤ ਦੇ ਨਾਲ। ਸਹਿਜ, ਕਹਿੰਦੇ ਕੱਲ੍ਹ ਮੁੰਡੇ ਆਪਣੇ ਗਏ ਸੀ ਮੂਲੇਵਾਲ ਖੇਡਣ।
ਆਹੋ, ਸੈਕਿੰਡ ਆਏ ਭਾਜੀ।
ਹਾਂ, ਕਰਾਤੀ ਸਿਰਾ?
ਮੈਂ ਕਿਹਾ ਪੂਰੀ ਭਾਜੀ।
ਹਾਂ, ਐਕਸ਼ਨ ਕੀਤੇ ਕਿ ਨਹੀਂ ਉਹਨਾਂ ਨੇ?
ਵਾਧੂ ਭਾਜੀ।
ਕਿੱਦਾਂ ਫਿਰ ਮਿਹਨਤ ਲਾਈ ਦਾ, ਕੋਚ ਸਾਹਿਬ ਦੇ ਮੁੱਲ ਮੋੜਦੇ ਕਿ ਨਹੀਂ?
ਬਹੁਤ ਭਾਜੀ ਵਧੀਆ।
Thank you ਕਰ ਭਾਜੀ ਨੂੰ ਇੱਕ ਵਾਰੀ, ਜਾ ਉੱਤੇ ਚੜ੍ਹ ਕੇ thank you ਕਰ ਦੋਗੇ। ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਭਾਜੀ।
ਬਹੁਤ ਵਧੀਆ।
ਤੇ ਕੋਈ ਤਗੜੇ ਕਰੀ ਜਾਂਦੇ ਮੁੰਡੇ ਕਹਿ।
ਕੋਈ ਤਗੜੇ ਕਰੀ ਜਾਂਦੇ ਮੁੰਡੇ।
ਮਿਹਨਤ ਦਾ ਫਲ ਆ।
ਹਾਂ, ਤੇ ਤੂੰ ਹੀ ਜਾਇਆ ਕਰ ਮੈਚ ਤੇ, ਠੀਕ ਆ?
ਹਾਂਜੀ।
ਠੀਕ ਆ, ਗਾਂਹ ਵੀ ਇਦਾਂ ਹੀ ਜਿੱਤ ਕੇ ਆਇਆ ਕਰਨਾ ਆਪਾਂ।
ਠੀਕ ਆ ਭਾਜੀ।
ਚੱਲ ਫੇਰ ਹੁਣ।
ਹੈਲੋ, ਟੀਮਾਂ ਨੋਟ ਕਰਨ ਖਿਡਾਰੀ ਕਿ ਕਿਸੇ ਵੀ ਟੀਮ ਦੇ ਘੱਟੋ ਘੱਟ ਸੱਤ ਖਿਡਾਰੀ ਹੋਣੇ ਚਾਹੀਦੇ ਆ। ਉਦੋਂ ਜਿਹੜੇ ਘੱਟ ਖਿਡਾਰੀ ਆ, ਉਹ ਨਹੀਂ ਖਿਡਾਏ ਜਾਣਗੇ। ਘੱਟੋ ਘੱਟ ਛੇ ਜਾਂ ਸੱਤ ਖਿਡਾਰੀ ਜ਼ਰੂਰੀ ਹੋਣੇ ਚਾਹੀਦੇ ਆ। ਹੁਣ ਸਾਡੇ ਕੋਲ ਟੀਮਾਂ ਆ, ਨੋਟ ਕਰਨ ਖਿਡਾਰੀ ਜ਼ਰੂਰੀ ਆ ਵੀ ਸੱਤ ਛੇ ਖਿਡਾਰੀ ਜ਼ਰੂਰੀ ਹੋਣੇ ਚਾਹੀਦੇ ਆ। ਦੋ ਤਿੰਨ ਨੂੰ ਐਂਟਰੀ ਨਹੀਂ ਗਰਾਊਂਡ ਦੇ ਵਿੱਚ।
ਸੋ ਨੋਟ ਕਰੋ ਜੀ, ਹਰੇਕ ਟੀਮ ਦੇ ਵਿੱਚ ਘੱਟੋ ਘੱਟ ਛੇ ਜਾਂ ਸੱਤ ਪਲੇਅਰ ਜਿਹੜੇ ਹੋਣੇ ਚਾਹੀਦੇ, ਪ੍ਰੋਪਰ ਟੀਮ ਹੋਣੀ ਚਾਹੀਦੀ ਹੈ, ਕਿਉਂਕਿ ਇਹ ਅੱਜ ਕੱਲ੍ਹ ਦੀ ਕਬੱਡੀ ਦੇ ਨਿਯਮ ਦੇ ਰੂਲ ਨੇ, ਚਾਰ ਪਲੇਅਰ ਜਿਹੜੇ ਘੇਰੀ ਦੇ ਵਿੱਚ ਹੋਣੇ ਚਾਹੀਦੇ ਆ। ਜੇਕਰ ਚੈਨ ਇੱਕ ਨੰਬਰ ਤੋਂ ਇੱਕ ਵਾਰ ਮੁੜਦੀ ਹੈ, ਦੋ ਵਾਰ ਮੁੜਦੀ ਹੈ ਤੇ ਫਿਰ ਵੀ ਨੰਬਰ ਜਿਹੜਾ ਰੇਡਰ ਦਾ ਹੁੰਦਾ ਹੈ, ਤੇ ਜੇਕਰ ਵਿਚਾਲੇ ਇੱਕ ਵਾਰ ਚੈਨ ਜਿਹੜੀ ਟੁੱਟਦੀ ਹੈ ਤਾਂ। ਸੋ ਜਿੰਨੀਆਂ ਵੀ ਟੀਮਾਂ ਪੁੱਜੀਆਂ ਨੇ, ਸਾਰੀਆਂ ਟੀਮਾਂ ਦੇ ਵਿੱਚ ਛੇ ਛੇ ਪਲੇਅਰ ਮੰਗਾ ਨਾਗ ਜੀ ਹੋਣੇ ਲਾਜ਼ਮੀ ਨੇ। ਮੇਰੇ ਤੋਂ ਸੱਜੇ ਹੱਥ ਟੀਮ ਜਿਹੜੀ ਨਲ ਮਾਣਕ ਦੀ ਖੇਡ ਰਹੀ ਹੈ ਤੇ ਮੇਰੇ ਤੋਂ ਖੱਬੇ ਹੱਥ ਆ ਤੇਰਾ ਨਕੋਦਰ ਸ਼ਹਿਰ ਮਹਾਨਪੁਰੇ, ਆਹ ਦੁਆਬੇ ਦੀ ਜਿੰਦ ਜਾਨ। ਦੋਨੋਂ ਦਿਨ ਹੀ ਚਾਹ ਪਕੌੜੇ ਦਾ ਲੰਗਰ ਜਿਹੜਾ ਗੁਰੂ ਕੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਅਟੁੱਟ ਚੱਲੇਗਾ। ਸੋ ਜਿੰਨੇ ਵੀ ਸੰਗਤ ਆਏ, ਜਿੰਨੇ ਵੀ ਸਤਿਕਾਰਯੋਗ ਖਿਡਾਰੀ ਦਰਸ਼ਕ ਵੀਰ ਆਏ ਆ, ਸਾਰਿਆਂ ਨੂੰ ਬੇਨਤੀ ਹੈ ਕਿ ਚਾਹ ਪਕੌੜੇ ਦਾ ਲੰਗਰ ਜਿਹੜਾ ਉਹ ਚੱਲ ਰਿਹਾ ਹੈ ਤੇ ਆਪਾਂ ਰਲ ਮਿਲ ਕੇ ਛਕਣਾ ਹੈ, ਵਾਰੀ ਵਾਰੀ ਜਾ ਕੇ ਛਕਣਾ, ਜਿੰਨੀ ਭੁੱਖ ਹੈ ਭੁੱਖ ਦੇ ਮੁਤਾਬਕ, ਕਿਉਂਕਿ ਜੇ ਢਿੱਡ ਨਾ ਹੋਵੇ ਤੇ ਕੋਈ ਨਾ ਰੋਵੇ, ਇਹ ਮਸਲਾ ਸਾਰਾ ਹੈ। ਰੋਟੀ ਕਰਨ ਲਈ ਬੰਦਾ ਭੱਜਾ ਫਿਰਦਾ ਹੈ, ਕਿਉਂਕਿ ਗੋਰੀ ਕਬੱਡੀ ਪਾਉਣ ਦੇ ਵਾਸਤੇ ਨਲ ਮਾਣਕ ਦੀ ਧਰਤੀ ਦਾ ਕਹਿੰਦੇ ਵੀ ਵਾਧਾ ਹੋਇਆ। ਉਧਰਲੇ ਪਾਸੇ ਮਸੀਹਾਂ ਸਾਡੇ ਬਹੁਤ ਸਤਿਕਾਰਯੋਗ ਬਿੱਟੂ ਜੀ ਕਬੱਡੀ ਕੋਚ ਨਮਾਜ਼ੀਪੁਰ ਵਾਲੇ, ਵੱਡੀਆਂ ਜ਼ਿੰਮੇਵਾਰੀਆਂ, ਵੱਡਾ ਅਹੁਦਾ ਹੈ ਤੇ ਦੁਆਬਾ ਪੇਂਡੂ ਲੀਗ ਦੇ ਸੀਨੀਅਰ ਆਰਗੇਨਾਈਜ਼ਰ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਨੂੰ ਆਖਦਾ, ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਸੋ ਸਤਿਕਾਰ ਦੇ ਯੋਗ ਨੇ, ਕਬੱਡੀ ਕੋਚ ਹੈ, ਐਨ ਜਿਹੜੇ ਕਬੱਡੀ ਦਾ ਕੈਂਪ ਵੀ ਲਵਾਉਂਦੇ ਆ ਤੇ ਇਹਨਾਂ ਛੋਟੇ ਬੱਚਿਆਂ ਤੋਂ ਲੈ ਕੇ ਅੰਕਾਂ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਦਿੱਤਾ। ਮੇਰੇ ਮਿੱਤਰੋ, ਅਗਲੀ ਕਬੱਡੀ
ਭਾਰ 52 ਕਿਲੋ। ਜਿੰਨੀਆਂ ਵੀ ਟੀਮਾਂ ਸਾਡੇ ਕੋਲ ਪਹੁੰਚੀਆਂ, ਉਹਨਾਂ ਦੀਆਂ ਟਾਈਆਂ ਪੈ ਚੁੱਕੀਆਂ। ਥੋੜੇ ਹੀ ਸਮੇਂ ਤੱਕ ਮੈਚ ਬੋਲ ਦੇਣੇ ਨੇ। ਜਿੰਨੀਆਂ ਵੀ ਟੀਮਾਂ ਪਹੁੰਚੀਆਂ, ਉਹ ਗਰਾਊਂਡ ਦੇ ਨੇੜੇ ਹੀ ਰਹਿਣ। ਭਾਰ 52 ਕਿਲੋ।
ਵੇਟ 52 ਕਿਲੋ ਭਾਰ ਦੀਆਂ ਜਿੰਨੀਆਂ ਵੀ ਟੀਮਾਂ ਸਾਡੇ ਤੇ। ਰਾਂਝੇ ਦਾ ਇਤਿਹਾਸ ਨਾ ਹੁੰਦਾ ਜੇ ਹੀਰ ਇਸ਼ਕ ਨਾ ਕਰਦੇ, ਤੇ ਛਾਤੀ ਵਿੱਚ ਵੱਲ ਨਾ ਹੋਵੇ, ਤੇ ਲੋਕੀ ਤਾਂ ਪੁੱਛਦੇ ਸਰਤਾਵਾ ਕਿ ਹਰਜੀਤ ਬਰਾੜ ਦੇ ਜਿਹੜੇ ਪੁੱਤ ਜੱਟ ਦੀਆਂ ਮਾਵਾਂ। ਇਹ ਸ਼ਹੀਦਾਂ ਸਿੰਘਾਂ ਦੀ ਧਰਤੀ ਹੈ। ਆਓ ਜਿੱਥੇ ਕਿ ਸਾਡੇ ਬਹੁਤ ਸਤਿਕਾਰਯੋਗ ਵਾਂਝਣਾ ਨੂਰ ਮਹਿਲ ਦੀ ਕੁੜੀ।
ਹੈਲੋ। 52 ਕਿਲੋ ਭਾਰ ਵਰਗ ਦੇ ਜਿੰਨੇ ਵੀ ਮੈਚ ਆ, ਆਪਣੋ ਆਪਣੇ ਪ੍ਰੂਫ ਨਾਲ ਲੈ ਕੇ ਆਉਣ, ਆਧਾਰ ਕਾਰਡ ਚੈੱਕ ਹੋਣੇ ਆ ਜਿੰਨੇ ਵੀ 52 ਕਿਲੋ ਦੇ ਮੈਚ ਆ। ਜੇ ਕਿਸੇ ਤੇ ਆਬਜੈਕਸ਼ਨ ਲੱਗ ਗਿਆ, ਉਹ ਟੀਮ ਕੱਟੀ ਜਾਣੀ ਆ, ਭਾਵੇਂ ਸੈਮੀ ਫਾਈਨਲ 'ਚ ਹੋਵੇ, ਭਾਵੇਂ ਕੁਆਟਰ ਫਾਈਨਲ 'ਚ ਹੋਵੇ ਬਾਅਦ, ਕਿਉਂਕਿ ਇੱਕ ਪਿੰਡ ਪੱਧਰ ਮੈਚ ਆ ਇਹ ਭਾਰ 52 ਕਿਲੋ ਦੇ।
ਜਿਹੜਾ ਇਹਨਾਂ ਗਰਾਊਂਡਾਂ ਦੇ ਨਾਲ ਜੁੜਿਆ ਰਹਿੰਦਾ ਹੈ, ਫਿਰ ਉਹ ਉਹਨਾਂ ਜ਼ਿੰਮੇਵਾਰੀਆਂ ਨੂੰ ਵੀ ਸੰਭਾਲ ਲੈਂਦਾ ਹੈ। ਲਓ ਟੱਚ ਇਧਰਲੇ ਪਾਸੇ ਨਲ ਮਾਣਕ ਵਾਲੇ ਨੇ ਲਾਇਆ ਤੇ ਐਨ ਹੱਥਾਂ ਦੇ ਨਾਲ ਖੂਬਸੂਰਤ ਗਰਾਊਂਡ ਸਜਾਈ ਹੋਈ ਹੈ। ਐਨ ਦਾਇਰਾ ਵਧੀਆ ਤਰੀਕੇ ਦੇ ਨਾਲ ਦਾਇਰਾ ਤੇ ਪ੍ਰਬੰਧ ਬਹੁਤ ਸੋਹਣੇ ਕੀਤੇ ਹੋਏ ਆ। ਵੇਲਾ ਬੱਤਾ ਹੁੰਦਾ ਹੈ, ਐਨ ਕਿਤੇ ਚੋਟੀ ਦੀਆਂ ਕਲੱਬਾਂ ਕੱਲ੍ਹ ਨੂੰ ਘੜਨਗੀਆਂ ਤੇ ਅੱਜ ਕਿਤੇ 52। ਵਾਹ ਗੱਭਰੂ ਆ ਕੇ ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ, ਇਹੋ ਜਿਹੀ ਗੱਲ ਕੀਤੀ ਹੈ ਨਲ ਮਾਣਕ ਦੇ ਗੱਭਰੂ ਨੇ। ਕਹਿੰਦੇ ਵੀ ਮਲਸੀਆਂ ਦੀ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ ਤੇ ਕੰਡੋਵਾਲ ਰਾਇਲ ਕਿੰਗ ਦੀ ਟੀਮ ਨੂੰ ਬੇਨਤੀ ਹੈ, ਕੰਡੋਵਾਲ ਵੀ ਆ ਗਈ ਹੈ ਜੀ ਆਇਆਂ ਨੂੰ ਜੀ ਸਮੇਂ ਸਿਰ ਪੁੱਜਣ ਦੇ ਵਾਸਤੇ। ਇਹ ਸਮੇਂ ਸਮੇਂ ਸਿਰ ਜਿਹੜੇ ਪਲੇਅਰ ਪੁੱਜਦੇ ਆ,
ਸਮਾਂ ਉਹਨਾਂ ਦੀ ਕਦਰ ਕਰਦਾ ਹੈ। ਸਮਾਂ, ਸਮਾਂ ਸਮਰੱਥ। ਵਾਹ, ਇਧਰ ਲਓ ਸਾਹਮਣੇ ਪਤਲਾ ਪਤੰਗ ਜਿਹਾ ਸਰੀਰ ਹੈ ਇਸ ਸਮੇਂ ਸਿੱਖ ਸਰਦਾਰ। ਆਓ ਕਹਿੰਦੇ ਵੀ ਰੁਮਾਲ ਲਾਲ ਰੰਗ ਦੀ ਪਟਕੀ ਬੰਨ੍ਹੀ ਹੋਈ ਹੈ, ਐਨ ਸਿੱਖੀ ਸਰੂਪ ਦੇ ਵਿੱਚ ਸਜਿਆ ਹੋਇਆ। ਪਰ ਦੂਸਰੇ ਪਾਸੇ ਜਾਫੀ ਨੇ ਚੌਂ ਦੀ ਘੁੰਮਦੀ ਹੋਈ ਘੇਰੀ ਦੇ ਵਿੱਚੋਂ ਕਹਿੰਦੇ ਬੱਬੀ ਕੁਲਾਰ ਜੀ ਵਿਸਲ ਫੜ ਕੇ ਬੈਠੇ ਨੇ। ਆਓ ਤਿਆਰ ਬਰ ਤਿਆਰ ਨੇ, ਸਮਾਂ ਸਟਾਰਟ ਹੋ ਚੁੱਕਾ ਹੈ। 30 ਸੈਕਿੰਡ ਦੀ ਪਾਬੰਦ ਮਾਂ ਖੇਡ ਕਬੱਡੀ ਏ। ਇਹ ਚੱਲ ਰਿਹਾ ਹੋਇਆ ਮੂਲੇਵਾਲ ਖਹਿਰਿਆਂ ਦੇ ਵਿੱਚ। ਅੱਜ ਪਹਿਲੇ ਦਿਨ ਦੇ ਵਿੱਚ 52 ਕਿਲੋ ਤਾਂ ਹੁੰਦੀ ਹੈ। ਆਹ ਕਬੱਡੀ ਖੇਡ ਦੇ ਮੈਦਾਨ ਦੇ ਅੰਦਰ ਛੋਟੀ ਉਮਰ ਦੇ ਬੱਚੇ ਨੇ ਪਾ ਦਿੱਤੀ ਹੈ। ਲਓ ਸਾਹਮਣੇ ਐਨ ਕਿਤੇ ਬਾਜ ਵਾਂਗੂ ਅੱਖਾਂ ਤੇ ਦੂਸਰੇ ਪਾਸੇ 1 ਨੰਬਰ ਤੋਂ MDS Shahkot ਤੋਂ ਲਾਈਵ ਚੱਲ ਰਿਹਾ ਤੇ ਉਹ ਕੈਮਰੇ ਦੇ ਵਿੱਚ ਐਨ ਕੈਦ ਹੋ ਰਹੇ ਨੇ ਇਹ ਪਲ। ਆਓ ਜੱਫਾ ਲੱਗ ਰਿਹਾ ਨੇ ਸ਼ਾਹਕੋਟ ਵਾਲਿਆਂ ਦਾ, ਬਹੁਤ ਵੱਡਾ ਧੰਨਵਾਦ। ਕੈਮਰੇ ਫੋਕਸ ਨੇ MDS live ਦੇ ਜ਼ਰੀਏ ਅੱਜ।
ਹਾਂ, 35 ਕਿਲੋ ਭਾਰ ਵਰਗ ਦੀਆਂ ਟੀਮਾਂ, ਪਹਿਲਾ ਮੈਚ ਨਲ ਮਾਨਕ ਨੇ ਜਿੱਤਿਆ ਜੀ, ਦੂਸਰਾ ਮੈਚ ਬਿੱਲੇ ਰਾਂਗੜੇ ਨੇ ਜਿੱਤਿਆ ਤੇ ਰੌਂਕੇ ਦਾ ਤੇ ਨਲ ਮਾਨਕ ਦਾ ਦੂਸਰੇ ਰਾਊਂਡ ਦਾ ਇਹ ਮੈਚ ਜਿਹੜਾ ਖੇਡਿਆ ਜਾ ਰਿਹਾ, ਉਹਦਾ ਵੀ ਜ਼ਿਕਰ ਆਪਾਂ ਜ਼ਰੂਰ ਕਰਾਂਗੇ।
ਲਓ ਜੀ, ਸ਼ੁਰੂ ਹੋ ਚੁੱਕੀ ਆ ਮਿਹਨਤ ਦੇ ਮੁੰਡੇ ਤਿਆਰ ਬਰ ਤਿਆਰ, ਦੇਖ ਸਕਦੇ ਤੁਸੀਂ। ਸੁਖਵੀਰ ਸਿੰਘ ਨੇ ਕਰਤਾ ਪਹਿਲਾ ਸੈੱਟ ਸਟਾਰਟ ਤੇ ਵੈਰੀ ਗੁੱਡ, ਮੁੰਡਿਆਂ ਦੀ ਮਿਹਨਤ ਰੰਗ ਲਿਆ ਰਹੀ ਹੈ ਮੁੰਡਿਆਂ ਦੀ ਮਿਹਨਤ। ਬਾਕੀ ਤੁਹਾਨੂੰ ਅੱਗੇ ਬਲੌਗ 'ਚ ਦਿਖਾਵਾਂਗੇ ਕਿੱਦਾਂ ਰੰਗ ਲਿਆ ਰਹੀ ਹੈ ਮੁੰਡਿਆਂ ਦੀ ਮਿਹਨਤ। ਸਹੀ ਹੈ ਜੀ। ਤੇ ਦੇਖ ਸਕਦੇ ਤੁਸੀਂ ਕੋਚ ਸਾਹਿਬ ਕਰੀ ਜਾਂਦੇ ਰੈਡੀ ਬੱਚਿਆਂ ਨੂੰ। ਸਹੀ ਹੈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਆ ਅੱਗੇ ਤੁਸੀਂ ਸੈੱਟ ਚੱਲ ਰਿਹਾ ਵਾ ਮੁੰਡਿਆਂ ਦਾ। ਇੱਥੋਂ ਸਟਾਰਟ ਹੁੰਦਾ ਜੀ ਕੋਚ ਸਾਹਿਬ ਤੋਂ ਲਾ ਕੇ ਤੇ ਆਹ ਪਈਆਂ ਆਪਣੀਆਂ ਕੋਣਾਂ ਵਾ, ਇੱਥੋਂ ਲੈ ਕੇ ਐਂਡ ਤਾਈਂ ਜਾਣਾ ਜੀ। ਇਹ ਦੇਖਣ ਨੂੰ ਸੌਖਾ ਲੱਗਦਾ ਪਰ ਸੈੱਟ ਬਹੁਤ ਔਖਾ ਜੀ, ਸਾਹੋ ਸਾਹੀ ਹੋ ਜਾਂਦਾ ਬੰਦਾ ਜੀ। ਸਹੀ ਹੈ ਜੀ। ਲਓ ਜੀ, ਹੁਣ ਛੋਟੇ ਬੱਚਿਆਂ ਦੇ ਨਾਲ ਬਿੱਲਾ ਭਾਜੀ, ਲਾਲਾ ਭਾਜੀ। ਸਹੀ ਹੈ ਜੀ। ਲਾਲੇ ਨਿਆਣੇ ਕੰਮ ਜ਼ਿਆਦਾ ਖਿੱਚੀ ਜਾਂਦੇ ਆ। ਹੈਂ, ਬਾਬਾ ਕਿਰਪਾ ਕਰਦਾ ਇਹਨਾਂ ਤੇ ਪੂਰੀ। ਬਾਬਾ ਹੱਥ ਬਿੱਟੂ ਭਾਜੀ ਦੀ ਜ਼ਿਆਦੀ ਮਿਹਨਤ ਆ ਕਿ ਸਵੇਰ ਨੂੰ ਉੱਠ ਕੇ ਭਾਜੀ ਆ ਜਾਂਦਾ ਵਾ ਜਿਹੜਾ। ਭਾਜੀ ਦੀ ਜ਼ਿਆਦੀ ਮਿਹਨਤ ਆ, ਬਾਬੇ ਨੇ ਤਾਂ ਕਰਨੀ ਹੀ ਕਰਨੀ। ਬਾਬਾ ਕਿਰਪਾ ਫੇਰ ਹੀ ਕਰੂਗਾ ਜਦੋਂ ਆਪਾਂ ਹੱਥ ਪੈਰ ਹਿਲਾਵਾਂਗੇ। ਸਹੀ ਹੈ ਜੀ। ਲਓ ਜੀ ਕੋਚ ਸਾਹਿਬ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਕਰ ਦਿਓ, ਕਰ ਦਿਓ ਰੈਡੀ ਇਹਨਾਂ ਨੂੰ। ਆ ਪੂਛਾਂ ਵਾਲੇ ਵੀ ਭਜਾਓ, ਪੂਛਾਂ ਵਾਲੇ, ਪੂਛ ਗੈਂਗ ਪਿੱਛੇ ਰਹਿ ਗਿਆ। ਉਹ ਪੂਛ ਗੈਂਗ ਆਹ ਵੇਖ ਲਓ ਜੀ, ਪੂਛਾਂ ਵਾਲੇ ਆ ਗਏ ਜੀ। ਅੱਜ ਤੋਂ ਨਾਂ ਹੀ ਤੁਹਾਡਾ ਪੁੱਤ ਪੂਛਾਂ ਵਾਲੇ। ਆਹ ਵੇਖ ਲਓ ਘੋਟੀ ਦੀ ਪੂਛ ਤੇ ਆਹ ਸਹਿਜ ਦੀ ਪੂਛ। ਇਹ ਪੂਛਾਂ ਵਾਲਾ ਗੈਂਗ ਆ ਜੀ, ਤੁਸੀਂ ਦੇਖ ਸਕਦੇ ਆ ਰੌਣਕ ਪੂਰੀ ਲੱਗ ਗਈ ਆ ਗਰਾਊਂਡ 'ਚ ਤੇ ਦੇਖ ਸਕਦੇ ਤੁਸੀਂ ਚੱਕੀ ਜਾ ਰਹੇ ਆ ਕੰਮ ਨੂੰ।
ਰੋਜ਼
ਇੱਥੇ ਵਿੱਚ ਆ ਕੇ, ਵਿੱਚ ਆ ਕੇ ਸਾਰਿਆਂ ਦੀ ਬਣਾ।
ਹਲੇ ਬਣਾ ਲਾ।
پچھلے بندے وی آ گئے، پچھلیاں تے وی، ساڈے تے نہیں۔ اوئے چل وی، کھچ کے، کھچ کے۔
تھلے ہوئے۔ آ لاگے چل جا اوہناں دے۔ اودھر وی چل جا۔
لو جی، اگلا سیٹ آ گیا جی۔ پہلاں اگے نوں، فیر پچھے نوں۔ ਲਓ ਜੀ, ਮੁੰਡੇ ਬੁੱਕਦੇ ਆ, ਆਪਾਂ ਲਾ ਰਹੇ ਸਪ੍ਰਿੰਟਾਂ ਤੇ ਮੁੰਡੇ ਲਾ ਰਹੇ ਆ ਕੁੱਪੇ, ਕੋਨਸ। ਸਹੀ ਆ ਜੀ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਖਿੱਚ ਕੇ, ਖਿੱਚ ਕੇ, ਖਿੱਚ ਕੇ। ਚੱਲ ਚੱਲ ਸਹਿਜ ਚੱਲ। ਸਹਿਜ ਦੇ ਮਗਰ ਬੰਦਾ ਨਾ ਕਰਿਓ ਕੋਈ, ਥੱਲੇ ਨਾ ਦੇ ਦੇ ਭਾਜੀ। ਚੱਲ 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 ਸਹਿਜ, ਵੈਰੀ ਗੁੱਡ, ਤੇਜ਼ ਹੋ। ਚਲੋ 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 ਭਾਜੀ, ਵੈਰੀ ਗੁੱਡ, ਵੈਰੀ ਗੁੱਡ। ਸ਼ਾਬਾਸ਼ ਮੁੰਡਿਓ, ਸ਼ਾਬਾਸ਼। ਆ ਬੁਗਲਾ ਲਾ ਵੀ ਆਇਆ ਵਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। Very good, very good. ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਖਿੱਚ ਕੇ, ਖਿੱਚ ਕੇ, ਖਿੱਚ ਕੇ। ਚੱਲ ਲਾ ਲੈ ਹੋਏ ਦੇ, ਦੁਆਲੇ ਹੋਏ ਦੇ। ਰੁਕਣ ਨਾ ਦੇਈਂ, ਰੁਕਣ ਨਾ ਦੇਈਂ। ਛੱਡਣੀ ਆ ਤੇ ਛੱਡਣੀ ਆ। ਚੱਲ ਚੱਲ, ਇਹ ਸਾਰਿਆਂ ਨੂੰ ਖੱਪ ਕਰਦਾ ਜਿਆਦੀ। ਬਣਾ ਰੇਲ ਇਹਦੀ। ਚੱਲ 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 ਚੱਲ। ਇਹ ਪੂਰਾ ਲਵਾ ਇਹਨੂੰ।
ਭਾਜੀ ਸਹਿਜ ਕਹਿੰਦਾ ਜ਼ੋਰ ਹੀ ਨਹੀਂ ਕਰਾਇਆ ਭਾਜੀ ਨੇ ਅੱਜ। ਹਾਂ, ਸਾਹ ਤੇ ਤੈਨੂੰ ਚੜ੍ਹਿਆ ਨਹੀਂ। ਕਰਾਉਂਦਾ ਤਸੱਲੀਆਂ ਭਾਜੀ? ਵਿਖਾ ਖਾਂ ਮੂੰਹ, ਪਸੀਨਾ ਅੱਜ ਵਿਖਾ ਖਾਂ, ਉਦਣ ਵਿਖਾਉਂਦਾ ਸੀ। ਹੈਂ? ਆਹ ਪੂਛ ਕਿਹਦੇ ਲਈ ਰੱਖੀ ਆ? ਹੈਂ? ਓਏ, ਪੂਛ ਕਿਹਦੇ ਲਈ ਰੱਖੀ ਆ ਆਹ? ਮੈਂ ਦੱਸਦਾ ਕੋਈ ਨਾ ਫੇਰ। ਭਾਜੀ ਆ ਕਹਿੰਦਾ ਪੂਛ ਤਾਂ ਰੱਖੀ ਆ, ਮੇਰੇ ਨਾਲ ਨਵੀਂ ਕੁੜੀ ਨਾਲ ਮੇਰੀ ਗੱਲਬਾਤ ਚੱਲੀ ਏ। ਉਹ ਕਹਿੰਦੀ ਪੂਛ ਰੱਖ। ਭਾਜੀ ਸੱਦਣ ਡਿਆ ਵਾ ਇੱਧਰ।
ਝੂਠ ਮਾਰਦਾ।
ਝੂਠ ਕਾਹਤੋਂ ਭਾਜੀ, ਪੁੱਛ ਇਹਨੂੰ।
ਮੈਂ ਕਿਹਾ ਮੈਂ ਉਦਾਂ ਹੀ ਰਖਾਈ।
ਉਦਾਂ ਕਾ ਤੂੰ ਭਈਆ।
ਮਾਖੂ ਵਾਲੀ ਜਵਾਬ ਦੇਗੀ।
ਉਹ ਚੱਲ ਲਗਾ।
ਤੂੰ ਭਈਆ।
ਉਹ ਕੋਟੀ ਉਰੇ ਆ, ਕੋਟੀ ਕਹਿੰਦਾ ਸੀ ਨਾ ਕੁੜੀ ਦਾ ਕਰਕੇ ਪੂਛ ਰਖਾਈ ਆ। ਉਹ ਵੇਲੇ ਵੇਲਾ।
ਮਾਰਦਾ।
ਐਵੇਂ ਨਹੀਂ ਮਾਰਦਾ। ਉਹ ਵੀ ਉਹ ਫੇਰ ਦੱਸਣ ਡਿਆ ਸਾਨੂੰ।
ਭਾਈ ਇਹਨੇ ਵੀ ਰਖਾਈ।
ਉਹ ਇਹਨੇ ਤਾਂ ਤਾਂ ਰਖਾਈ ਆ। ਇਹ ਕਹਿੰਦਾ, ਇਹ ਪਤਾ ਕੀ ਕਹਿੰਦਾ ਸਹਿਜ ਤੋਂ?
ਪਹਿਲਾਂ ਇਹਨੇ ਰਖਾਈ, ਫੇਰ
ਭਾਜੀ, ਕੋਟੀ ਕਹਿੰਦਾ ਭਾਬੀ ਕਹਿੰਦੀ ਤੂੰ ਵੀ ਪੂਛ ਰੱਖ। ਹਾਂ, ਤਾਂ ਕਰਕੇ ਰੱਖੀ ਆ।
ਇਹ ਕਹਿੰਦਾ ਆ ਜਾ ਆਪਾਂ ਦੋਨੋਂ ਪੂਛ ਰੱਖ ਲੈ, ਮੈਂ ਕਿਹਾ।
ਹਾਂ।
ਬਈ ਨਹੀਂ, ਮੈਂ ਹਨਾ, ਇਹਨੇ ਪਹਿਲਾਂ ਪੂਛ ਰਖਾਈ, ਭਾਪੇ ਕੋਲ 30 ਰੁਪਏ ਦੁਬਾਰਾ ਲੈ ਕੇ ਆਇਆ।
ਅੱਛਾ।
ਫੇਰ ਮੈਂ ਰਖਾਈ।
ਤੀਹਾਂ ਦੀ ਆ ਪੂਛ ਇਹ?
2 ਮਿੰਟ, ਗੋਪੀ ਕੋਲ ਮੈਂ ਲੈ ਕੇ ਆਉਂਦਾ।
ਤੀਹਾਂ ਦੀ ਪੂਛ ਆ?
ਇਹ ਮੈਨੂੰ ਕਹਿੰਦਾ ਵੀ ਸੀ, ਇਹ ਕਹਿੰਦਾ ਸੀ ਹਨਾ ਆਪਾਂ ਪੂਛ ਰਖਾਉਣੀ ਆ, ਪਹਿਲਾਂ ਇਹ ਕੱਟ ਪਾਉਣ ਲੱਗਾ ਸੀ।
ਕਿੱਥੇ?
ਇੱਥੇ।
ਉਹ ਵੀ ਭਾਜੀ ਕਹਿੰਦਾ ਕੱਟ ਪਾਉਣ ਲੱਗਾ ਸੀ।
ਤੇ ਬਾਅਦ ਚ ਕਹਿੰਦਾ, ਬਾਅਦ ਚ ਸਾਈਕਲ ਦੇ ਪੈਸੇ ਲੈਣ ਲੱਗਾ, ਕਹਿੰਦਾ ਪੂਛ ਰਖਾਉਣੀ ਆ।
ਬਸ।
ਬਸ।
ਬਸ। ਲਓ ਜੀ, ਅੱਜ ਇਹ ਮੁੰਡਾ ਇਹ ਸੁਲਤਾਨਪੁਰ ਤੋਂ ਆਉਂਦਾ ਵਾ।
ਰੁਕ ਜਾ।
ਤੇ ਬੁਗਲੇ ਨਾਲ ਜਿੱਦਬਾਜ਼ੀ ਚੱਲ ਪਈ ਆ।
ਸਟਾਰਟ।
ਚਲੋ, ਵੈਰੀ ਗੁੱਡ, ਵੈਰੀ ਗੁੱਡ, ਖਿੱਚ ਕੇ, ਖਿੱਚ ਕੇ, ਖਿੱਚ ਕੇ, ਸ਼ਾਬਾਸ਼।
ਚੱਲ ਚੱਲ, ਦੇਖਣਾ।
ਦੇਖਣਾ ਕਿਹੜਾ ਕਿਹੜਾ ਹੰਭਦਾ। ਉਹ ਬੁਗਲੇ, ਕੀ ਗੱਲ ਆ?
ਚੱਲ ਚੱਲ।
ਚੱਲ, ਚੱਲ।
ਗਿਆ, ਭੱਜ ਗਿਆ, ਗਾੜੀ ਗੇੜਾ ਕੱਢ ਗਿਆ, ਕੱਢ ਕੱਢ। ਬੁਗਲਾ ਸਿੱਧਾ ਭੱਜ, ਭੱਜ ਤੇ।
ਚੱਲ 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 ਚੱਲ, ਓਲਡ ਸਕੂਲ, ਓਲਡ ਸਕੂਲ, ਮਿੱਤਰਾਂ ਦੀ ਵਾਈਬ ਬੱਲੀਏ ਨੀ।
ਫਰਕ ਪੈ ਗਿਆ।
ਚੱਲ ਚੱਲ ਚੱਲ।
ਭਾਈ, ਆਹ ਚੀਜ਼ ਕਰਨੀ ਚਾਹੀਦੀ, ਇੰਨੀ ਤਕੜੀ ਚੀਜ਼ ਆ ਨਾ ਭਾਈ ਆਹ।
ਆਪਾਂ ਲਵਾਉਂਦੇ, ਉਹ ਧੁੱਪੇ ਜਾਂਦੇ।
ਸਹੀ ਗੱਲ ਆ, ਸਹੀ ਗੱਲ ਆ।
ਆਉਂਦੀ ਇਹਨਾਂ ਦੀ।
ਚੱਲ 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 ਚੱਲ।
ਵੀ ਜਿੱਦਾਂ ਹੁਣ ਸ਼ਾਮ ਨੂੰ ਭਾਈ ਇਹ ਲਾਉਣ ਆਪਦੀ।
Very good, very good, very good, very good. ਕੋਈ ਨਾ, ਕੋਈ ਨਾ ਬੁਗਲੇ, ਹਟਣਾ ਨੀਗਾ। 42, 43 ਸਕਿੰਟ ਹੋਏ, 1 ਮਿੰਟ ਕਰਨੀ ਆ। ਸ਼ਾਬਾਸ਼, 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 ਖਿੱਚਦੇ, ਖਿੱਚਦੇ, ਖਿੱਚ, ਖਿੱਚ, ਖਿੱਚ। Very good, very good. 50 second ਹੋ ਗਏ ਆ, 50 ਸਕਿੰਟ ਹੋ ਗਏ, 50 ਸਕਿੰਟ, ਸ਼ਾਬਾਸ਼। Very good, very good, very good, very good, very good, very good.
ਭਾਈ ਆਪਾਂ ਇਹਨਾਂ ਨੂੰ
ਹੋ ਗਿਆ 1 ਮਿੰਟ।
ਭਾਈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਲੱਗਾ ਆਠਾ।
ਹਾਂ।
ਤੇ ਭਾਜੀ ਨੇ ਬਹੁਤ ਕਰਾਈ ਤਸੱਲੀ।
ਹਾਂ।
ਤੇ ਹੁਣ ਚੱਲੇ ਘਰਾਂ ਨੂੰ।
ਮਿਹਨਤ ਹੋ ਗਈ ਸਮਾਪਤ?
ਹਾਂਜੀ ਭਾਈ।
ਤੇ ਕੀ ਕਹਿਣਾ ਹੁੰਦਾ ਐਂਡ ਤੇ?
ਲਾਈਕ ਕਰੋ, ਫੋਲੋ ਕਰੋ ਐਂਡ ਸਬਸਕ੍ਰਾਈਬ ਕਰੋ।
ਤੂੰ ਕਿ ਗੁੱਸਾ ਨਾ ਕਰਿਓ, ਮੈਂ ਥੋੜ੍ਹਾ ਬਿਜੀ ਸੀਗਾ।
ਗੁੱਸਾ ਨਾ ਕਰੋ, ਮੈਂ ਬਹੁਤ ਬਿਜ਼ੀ ਸੀ ਥੋੜ੍ਹਾ ਜਿਹਾ।
ਆਹੋ, ਤਾਂ ਕਰਕੇ ਤੂੰ ਕਿ ਐਂਡ ਤੇ ਬੋਲ ਨਹੀਂ ਹੋਇਆ ਥੋੜ੍ਹੇ ਦਿਨ।
ਥੋੜ੍ਹੇ ਦਿਨ ਬੋਲ ਨਹੀਂ ਹੋਇਆ ਐਂਡ
ਤੇ। ਬਾਕੀ ਤੂੰ ਕਿ ਲਵ you ਆ ਸਾਰਿਆਂ ਨੂੰ।
ਬਾਕੀ ਸਾਰਿਆਂ ਨੂੰ ਲਵ you.
ਪੱਪੀ ਦੇ ਦੇ ਇੱਕ ਸਾਰਿਆਂ ਨੂੰ। ਉਹ ਚੱਕ।
ਕਰਤੀ ਆ? ਹਾਂਜੀ, ਕੱਲ੍ਹ ਆਪਣੇ ਮੁੰਡੇ ਗਏ ਸੀਗੇ ਮੂਲੇਵਾਲ ਖੈਰੇ, ਤੇ ਮੂਲੇਵਾਲ ਖੈਰੇ ਇਹਨਾਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਤੇ ਪਹਿਲਾ ਮੈਚ ਵੀ ਜਿੱਤ ਗਏ ਸੀ ਤੁਸੀਂ ਕਿ ਨਹੀਂ? ਬੋਲੋ। ਹਾਂ, ਆਇਆ ਨਜ਼ਾਰਾ ਕਿ ਨਹੀਂ? ਫੇਰ ਕਿੰਨਵਾਂ ਮੈਚ ਜਿੱਤ ਗਏ ਤੁਸੀਂ?
ਦੂਜਾ।
ਦੱਸੋ, ਉਧਰ ਕੈਮਰੇ ਵੱਲ ਕਰਕੇ ਦੱਸੋ।
ਦੋ ਮੈਚ ਜਿੱਤ ਗਏ।
ਅੱਛਾ, ਬਾਅਦ ਚ ਫਾਈਨਲ ਸੀ? ਫਾਈਨਲ 'ਚ ਕੀ ਕਰਕੇ ਆਏ? ਹਾਰ ਗਏ ਸੀ। ਇਹ ਬਹੁਤ ਵਧੀਆ, ਚਲੋ ਨਵੇਂ ਸੀਗੇ ਮੁੰਡੇ, ਮਿਹਨਤ ਲਾਉਂਦੇ ਸੀ ਤੇ ਫਾਈਨਲ ਮੈਚ 'ਚ ਇਹ ਸੈਕੰਡ ਆਏ ਆ। ਬਹੁਤ ਵਧੀਆ, ਤਾੜੀਆਂ ਮਾਰ ਦਿਓ ਇਹਨਾਂ ਲਈ ਇੱਕ ਵਾਰੀ। ਬਹੁਤ ਵਧੀਆ। ਅੱਜ ਸਾਨੂੰ ਪਤਾ ਲੱਗਦਾ ਵਾ ਕਿ ਹਾਂ ਵੀ ਮੁੰਡਿਆਂ ਨੇ ਖੁਰਾਕ ਖਾਧੀ ਆ, ਮਿਹਨਤ ਲਾਈ ਆ ਤੇ ਇਹਨਾਂ 'ਚ ਹੁਣ ਫਰਕ ਸਾਨੂੰ ਨਜ਼ਰ ਆ ਰਿਹਾ। ਤੇ ਕੋਈ ਨਾ ਗਾਂਹ, ਕੋਈ ਨਾ, ਤੁਸੀਂ ਸੈਕੰਡ ਆਏ, ਆਪਾਂ ਫਸਟ ਵੀ ਹੋਣਾ, ਠੀਕ ਆ? ਆਉਂਗੇ ਕਿ ਨਹੀਂ? ਹਾਂਜੀ। ਕੋਚ ਸਾਹਿਬ ਦੱਸੋ ਕਿੱਦਾਂ ਫੇਰ ਪੱਠੇ ਤਿਆਰ ਕਰੀ ਜਾਂਦੇ ਆ, ਹੈਂ?
ਰੱਬ ਦੀ ਕਿਰਪਾ।
ਤੁਸੀਂ ਉੱਥੇ ਹੀ ਕਿੱਦਾਂ ਫੇਰ?
ਮੈਂ ਕਿਹਾ ਪੂਰਾ ਨਜ਼ਾਰਾ ਲਿਆਤਾ ਏਸੀ ਨੇ।
ਹਾਂ। ਏਸੀ ਖੜਾ ਹੋ। ਆਹ ਵੇਖੋ ਜੀ, ਕੱਲ੍ਹ ਏਸੀ ਨੇ ਐਕਸ਼ਨ ਕੀਤੇ ਕਿਤੇ, ਭਾਜੀ ਕਹਿੰਦਾ ਸਿਰਾ ਕਰਦੇ ਹੀ ਮਾੜਾ ਕਿੱਦਾਂ ਕੀਤਾ ਸੀ ਭਾਜੀ ਕਹਿੰਦਾ ਸਿਰਾ।
ਕਰਦੇ ਹੀ ਕਰਦਾ।
ਹੁਣ ਚਲੋ ਮੁੰਡਾ ਮੂਡ 'ਚ ਨੀਗਾ, ਇਹਨੇ ਸਿਰਾ ਕਰਾਤੀ ਕੱਲ੍ਹ। ਭਾਜੀ ਕਹਿੰਦਾ ਉੱਡਿਆ ਹੀ ਆਉਂਦਾ ਸੀ ਮੁੰਡਾ ਇਹ। ਤੇ ਆਹ ਵੀ ਮੁੰਡਾ ਰੇਡਰ ਗੁਰੀ। ਕਿਹੜੇ ਕਿਹੜੇ ਗਏ? ਖੜੇ ਹੋ ਜਾਓ।
ਬਾਕੀ ਚਲ ਗਏ ਆ।
ਬਾਕੀ ਇੱਕ ਦੋ ਮੁੰਡੇ ਚਲੇ ਗਏ ਆ।
ਤਿੰਨ ਚਾਰ ਚਲ ਗਏ ਆ।
ਤੇ ਦੇਖਦਾ ਵਾਂ ਅੱਜ ਲਾਈਵ ਤੇ ਜੇ ਸਾਨੂੰ ਲੱਭ ਪਏ ਇਹਨਾਂ ਦੇ ਕਲਿੱਪ ਦੋ ਵਲੌਗ 'ਚ ਜ਼ਰੂਰ ਮੈਂਸ਼ਨ ਕਰਾਂਗੇ।
ਉਹ ਮੁੰਡਾ ਬਹੁਤ ਸੋਹਣਾ ਸੀ।
ਆਹ ਮੁੰਡਾ ਜਮਸ਼ੇਰ ਤੋਂ ਆਉਂਦਾ ਵਾ, ਇਹਨੂੰ ਵੀ 10-15 ਦਿਨ ਹੋ ਗਏ ਆਉਂਦੇ ਨੂੰ। ਇਹ ਵੀ ਬਹੁਤ ਵਧੀਆ ਖੇਡਿਆ ਮੁੰਡਾ। ਸਹੀ ਆ ਜੀ। ਕੋਈ ਨਾ, ਆਪਾਂ ਇਹਨਾਂ ਨੂੰ ਹੋਰ ਤਕੜੇ ਕਰਾਂਗੇ ਬਾਬੇ ਦੀ ਕਿਰਪਾ ਨਾਲ। ਤਾੜੀਆਂ ਮਾਰ ਦਿਓ ਇੱਕ ਵਾਰੀ ਹੋਰ ਇਹਨਾਂ ਲਈ। ਸਹੀ ਆ ਜੀ। ਚਲੋ ਜੀ, ਓਕੇ ਜੀ, thank you ਜੀ। ਲਓ ਜੀ, ਅੱਜ ਦੀ ਮਿਹਨਤ ਆਪਾਂ ਕਰਤੀ ਹੈ ਸਮਾਪਤ ਤੇ ਤੁਹਾਨੂੰ ਦੱਸਾਂਗੇ ਕਿ ਬੱਚਿਆਂ ਦੀ ਅੱਜ ਮਿਹਨਤ ਤਾਂ ਕਰਕੇ ਘੱਟ ਲਵਾਈ ਹੈ, ਥੋੜ੍ਹੀ ਐਕਸਰਸਾਈਜ਼ ਲਵਾਈ ਹੈ। ਕੱਲ੍ਹ ਮੈਚ ਖੇਡ ਕੇ ਬੱਚੇ ਥੱਕ ਗਏ ਸੀਗੇ ਤੇ ਤਾਂ ਕਰਕੇ ਉਹਨਾਂ ਦੀ ਮਿਹਨਤ ਘੱਟ ਲਵਾਈ ਤੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਆ ਬੱਚਿਆਂ ਨੇ, ਤੁਸੀਂ ਦੇਖਿਆ ਹੀ ਅੱਗੇ ਵਲੌਗ 'ਚ। ਤੇ ਇਦਾਂ ਹੀ ਆਪਾਂ ਬੱਚਿਆਂ ਨੂੰ ਅੱਗੇ ਵੀ ਖੁਰਾਕ ਦੇਵਾਂਗੇ ਤੇ ਤਕੜੇ ਕਰਾਂਗੇ ਬਾਬੇ ਦੀ ਕਿਰਪਾ ਨਾਲ। ਬਹੁਤ ਫਰਕ ਪੈ ਗਿਆ ਵਾ ਨਵੀਂ ਪਨੀਰੀ ਨੂੰ, ਸਹੀ ਆ ਜੀ। ਤੇ ਇਦਾਂ ਹੀ ਮੁੰਡੇ ਖੇਡਦੇ ਰਹਿਣ, ਸਹੀ ਆ ਜੀ। ਤੇ ਜਿਹੜੇ ਸਾਨੂੰ ਇੰਨੀ ਸਪੋਰਟ ਕਰਦੇ, ਉਹਨਾਂ ਨੂੰ ਦਿਲੋਂ ਧੰਨਵਾਦ ਆ। ਜਿਹੜੇ ਆਪਣੇ ਵੀਰ ਬਾਹਰ ਗਏ, USA ਵਾਲੇ ਵੀਰ, ਜਿਹਨੇ ਇੰਨੀ ਸਪੋਰਟ ਕਰਦੇ ਆ ਬੱਚਿਆਂ ਲਈ, ਸਹੀ ਆ ਜੀ, ਦਿਲੋਂ ਧੰਨਵਾਦ ਆ ਜੀ ਉਹਨਾਂ ਦਾ। ਉਹਨਾਂ ਦੀ ਖੁਰਾਕ ਦਿੰਦੇ ਆ, ਸਹੀ ਆ ਜੀ। ਕੈਂਪ ਨੂੰ ਪੂਰਾ ਮੇਨਟੇਨ ਕਰ ਰਹੇ ਆ ਜੀ ਬਾਬੇ ਦੀ ਕਿਰਪਾ ਨਾਲ, ਸਹੀ ਆ ਜੀ। ਤੇ ਇਦਾਂ ਹੀ ਆਪਾਂ ਉਹਨਾਂ ਦੀਆਂ ਉਮੀਦਾਂ ਦੇ ਖਰੇ ਉਤਰਾਂਗੇ ਤੇ ਮੁੰਡੇ ਤਕੜੇ ਕਰਾਂਗੇ। ਤੇ ਜਿਹੜੇ ਸਾਡੇ ਵੀਡੀਓ ਦੇਖਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਆ ਜੀ। ਤੇ ਇਦਾਂ ਹੀ ਸਪੋਰਟ ਕਰਦੇ ਰਹੋ ਜੀ।